ਥਾਣਾ ਗੋਰਾਇਆ ਦੀ ਪੁਲਿਸ ਨੇ ਦੋ ਨਸ਼ਾ ਤਸਕਰਾਂ ਨੂੰ ਕੀਤਾ ਕਾਬੂ। ਇਸ ਸਬੰਧੀ ਥਾਣਾ ਗੋਰਾਇਆ ਦੇ ਐਸ ਐਚ ਓ ਸਿਕੰਦਰ ਸਿੰਘ ਵਿਰਕ ਨੇ ਜਾਣਕਾਰੀ ਦਿੰਦਿਆਂ ਕਿਹਾ, ਏ ਐਸ ਆਈ ਸੁਰਿੰਦਰ ਮੋਹਨ ਥਾਣਾ ਗੁਰਾਇਆ ਜ਼ਿਲ੍ਹਾ ਜਲੰਧਰ ਵੱਲੋਂ ਇੱਕ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਏ ਐਸ ਆਈ ਸੁਰਿੰਦਰ ਮੋਹਨ ਨੇ ਦੋਰਾਨੇ ਗਸ਼ਤ ਰੁੜਕਾ ਖੁਰਦ ਕਲੋਨੀ ਤੋਂ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਸ਼ਿਵਮ ਉਰਫ ਸੰਨੀ ਪੁੱਤਰ ਚਰਜ ਲਾਲ ਵਾਸੀ ਗੰਨਾ ਪਿੰਡ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਅਤੇ ਸਰਬਜੀਤ ਕੁਮਾਰ ਉਰਫ ਸਾਬੀ ਪੁੱਤਰ ਪਰਮਜੀਤ ਵਾਸੀ ਰਵੀਦਾਸ ਮੁਹੱਲਾ, ਨੇੜੇ ਸੋਹਣਾ ਮਾਡਲ ਸਕੂਲ ਗੁਰਾਇਆ, ਥਾਣਾ ਗੁਰਾਇਆ ਜ਼ਿਲ੍ਹਾ ਜਲੰਧਰ ਨੂੰ ਕਾਬੂ ਕਰਕੇ ਸ਼ਿਵਮ ਉਰਫ ਸੰਨੀ ਪਾਸੋਂ ਪੰਜਾਹ ਗ੍ਰਾਮ ਹੈਰੋਇਨ ਅਤੇ ਸਰਬਜੀਤ ਕੁਮਾਰ ਉਰਫ ਸਾਬੀ ਪਾਸੋਂ ਦਸ ਗ੍ਰਾਮ ਹੈਰੋਇਨ ਬਰਾਮਦ ਕੀਤੀ। ਇਹਨਾਂ ਖਿਲਾਫ ਮੁਕੱਦਮਾ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਅਤੇ ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਏ ਪੀ ਨਿਊਜ਼ ਪੰਜਾਬੀ ਲਈ ਗੋਰਾਇਆ ਤੋਂ ਕਰਮਜੀਤ ਦੀ ਖਾਸ ਰਿਪੋਰਟ।
ਅ, ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ, ਮਾਨਯੋਗ ਡੀਐਸਪੀ ਸਾਹਿਬ ਸਰਵਣ ਸਿੰਘ ਬੱਲ ਦੀ ਰਹਿਨੁਮਾਈ ਹੇਠ ਉਹ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਸੰਬੰਧੀ ਸਾਨੂੰ ਕੱਲ ਇੱਕ ਇਨਫੋਰਮੇਸ਼ਨ ਮਿਲੀ ਕਿ ਰੁੜਕਾ ਕਲਾਂ, ਰੁੜਕਾ ਖੁਰਦ ਜਿਹੜੀ ਕਲੋਨੀ ਆ ਲਾਗੇ ਇੱਕ ਬਣੀ ਹੋਈ ਨਹਿਰ ਦੇ ਲਾਗੇ, ਉੱਥੇ ਦੋ ਨੌਜਵਾਨ ਜਿਹੜਾ ਇਹ ਨਸ਼ੇ ਦਾ ਧੰਦਾ ਕਰਦੇ ਆ ਤੇ ਉੱਥੇ ਜਿਹੜੇ ਉਹ ਮਿਲ ਸਕਦੇ ਤੁਹਾਨੂੰ ਸਮੇਤ ਨਸ਼ੇ ਦੇ। ਜੋ ਅਸੀਂ ਟੀਮਾਂ ਬਣਾਈਆਂ, ਜਿਸ ਵਿੱਚ ਏਐਸਆਈ ਸੁਰਿੰਦਰ ਸਿੰਘ ਟੀਮ ਦੀ ਅਗਵਾਈ ਕਰਦੇ ਸੀਗੇ। ਅਸੀਂ ਉੱਥੇ ਜਾ ਕੇ ਜਿਹੜੀ ਉੱਥੇ ਸਰਚ ਕੀਤੀ, ਇਹਨਾਂ ਦੋਸ਼ੀਆਂ ਨੂੰ ਫੜਿਆ ਔਰ ਇਹਨਾਂ ਦੇ ਕੋਲੋਂ ਦੌਰਾਨੇ ਸਰਚ ਜਿਹੜੀ ਆ ਸਾਨੂੰ ਸੱਠ ਗ੍ਰਾਮ ਹੈਰੋਇਨ ਜਿਹੜੀ ਇਹ ਬਰਾਮਦ ਹੋਈ ਆ। ਜਿਹੜੀ ਇਹ ਜਿਹਦੇ ਇਹ ਦੋਸ਼ੀ ਦਾ ਨਾਮ ਹੈਗਾ ਇੱਕ ਦਾ ਸ਼ਿਵਮ ਉਰਫ ਸਨੀ, ਇਹ ਗੰਨਾ ਪਿੰਡ ਦਾ ਰਹਿਣ ਵਾਲਾ ਆ। ਦੂਜਾ ਸਰਬਜੀਤ ਕੁਮਾਰ ਉਰਫ ਸਾਬੀ, ਇਹ ਰਵੀਦਾਸ ਮਹੱਲਾ ਸੋਹਣਾ ਮਾਡਲ ਸਕੂਲ ਥਾਣਾ ਗੁਰਾਇਆਂ ਦਾ ਰਹਿਣ ਵਾਲਾ ਆ। ਇਹ ਜਿਹੜਾ ਸਰਬਜੀਤ ਸਾਬੀ ਆ, ਇਹਦੇ ਖਿਲਾਫ ਪਹਿਲੋਂ ਵੀ ਸੱਤ ਅੱਠ ਮੁਕੱਦਮੇ ਦਰਜ ਆ ਐਨਡੀਪੀਐਸ ਐਕਟ ਦੇ। ਜਿਹੜਾ ਇਹ ਨਾਮੀ ਮੁਲਜ਼ਮ ਆ, ਪਹਿਲੋਂ ਵੀ ਨਸ਼ੇ ਦਾ ਧੰਦਾ ਕਰਦਾ ਸੀਗਾ ਔਰ ਇਹਦਾ ਜਿਹੜਾ ਸ਼ੁਭਮ ਆ, ਇਹਦਾ ਸਕਾ ਭਾਣਜਾ ਆ। ਇਹ ਨਸ਼ੇ ਸਕੇ ਭਾਣਜੇ ਨੂੰ ਵੀ ਇਸੇ ਕੰਮ ਤੇ ਨੇ ਲਾਇਆ ਹੋਇਆ ਸੀਗਾ। ਜਿਹੜੇ ਕੱਲ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ ਇੱਕ ਸੌ ਇਕਿਆਸੀ ਐਨਡੀਪੀਐਸ ਐਕਟ ਦਰਜ ਕਰਕੇ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਆ।
ਇਹਨਾਂ ਦੇ ਪਹਿਲਾਂ ਦੂਜੇ ਦੇ ਵੀ, ਸਨੀ ਦੇ ਵੀ ਪਹਿਲਾਂ ਮਾਮਲੇ ਦਰਜ ਹੈ ਗੰਨੇ ਪਿੰਡ ਵਾਲੇ ਦੇ।
ਇਹ ਸਨੀ ਦੇ ਅਸੀਂ ਵੈਰੀਫਾਈ ਕਰਦੇ ਆ, ਉਹਦਾ ਹਾਲੇ ਉਹ ਵੈਰੀਫਾਈ ਕਰਕੇ ਫੇਰ ਜੋ ਕਲੀਅਰ ਕਰਾਂਗੇ, ਪਰ ਇਹਦੇ ਖਿਲਾਫ ਸੱਤ ਅੱਠ ਮੁਕੱਦਮੇ ਜਿਹੜੇ ਪਹਿਲੋਂ ਦਰਜ ਨੇ ਕਾਫੀ ਮਕਦਾਰ ਦੇ ਵਿੱਚ ਜਿਹੜਾ ਨਸ਼ਾ ਫੜਿਆ ਗਿਆ ਤਾਂ ਪਹਿਲੋਂ ਵੀ।
ਰਿਕਵਰੀ ਰਿਕਵਰੀ ਕਿੰਨੀ ਕਿੰਨੀ ਆਈ ਦੋਨਾਂ ਤੋਂ?
ਰਿਕਵਰੀ ਜਿਹੜੀ ਹੈਗੀ ਆ, ਸਿਵਲ ਦੇ ਕੋਲੋਂ ਪੰਜਾਹ ਗ੍ਰਾਮ ਬਰਾਮਦ ਹੋਈ ਆ ਤੇ ਸਰਬਜੀਤ ਕੋਲੋਂ ਜਿਹੜੀ ਦਸ ਗ੍ਰਾਮ ਬਰਾਮਦ ਹੋਈ ਆ। ਜਿਹੜਾ ਸ਼ੁਭਮ ਆ, ਇਹਦੀ ਨਿਸ਼ਾਨਦੇਹੀ ਤੇ ਜਿਹੜਾ ਉੱਥੋਂ ਜਾ ਕੇ ਅਸੀਂ ਇਹਨੂੰ ਸਰਬਜੀਤ ਨਾਲ ਜਿਹੜਾ ਫੜਿਆ।
ਕੋਈ ਵਹੀਕਲ ਵਗੈਰਾ ਵੀ ਕੁਛ ਜੀ ਜਾਂ ਪੈਦਲ ਹੀ?
ਨਹੀਂ, ਉਹ ਇੱਥੋਂ ਆਪਾਂ ਨੂੰ ਉੱਥੋਂ ਬਾਹਰ ਮਿਲ ਗਏ, ਖੜੇ ਮਿਲ ਗਏ ਸੀਗੇ।
ਠੀਕ ਹੈ ਜੀ।
ਹਾਂਜੀ।
ਕਿੱਥੋਂ ਵਗੈਰਾ ਦੇ ਅਜੇ ਕੋਈ ਪੁੱਛਗਿੱਛ 'ਚ ਆਏ ਸਾਹਮਣੇ, ਕਿੱਥੇ ਵੇਚਣਾ ਸੀ ਇਹਨਾਂ ਨੇ?
ਹਾਂਜੀ, ਇਹ ਤੇ ਪੁੱਛਗਿੱਛ 'ਚ ਪਤਾ ਲੱਗਿਆ ਵਾ, ਇਹਨਾਂ ਨੇ ਨਾ ਇੱਥੋਂ ਫਿਲੌਰ ਦੇ ਲਾਗੇ ਪਿੰਡ ਹੈ ਇੱਕ ਤਲਵੰਡੀ ਵਗੈਰਾ, ਉੱਥੋਂ ਲੈ ਕੇ ਆਏ। ਉੱਥੇ ਵੀ ਪਰੇਡ ਪਾਰਟੀ ਭੇਜੀ ਹੋਈ ਆ, ਉਹ ਵੀ ਜੋ ਪਤਾ ਲੱਗਦਾ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।